ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਦੋਂ ਅਸੀਂ ਜਨ ਬਣ ਕੇ ਅਰਦਾਸ ਕਰਾਂਗੇ ਨਾ, ਉਦੋਂ ਅਰਦਾਸ ਸਾਡੀ ਬਿਰਥੀ ਨਹੀਂ ਜਾਂਦੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗਲ ਵਿੱਚ ਹਜੂਰੀਆ ਪਾਇਆ, ਦਰਬਾਰ ਸਾਹਿਬ ਦੇ ਅੰਦਰ ਗਿਆ। ਗ੍ਰੰਥੀ ਸਿੰਘ ਉੱਠਿਆ ਵੀ ਅਰਦਾਸ ਕਰਾਂਗੇ। ਸ਼ੇਰੇ ਪੰਜਾਬ ਨੇ ਆਖਿਆ, ਨਹੀਂ, ਅੱਜ ਅਰਦਾਸ ਮੈਂ ਖੁਦ ਆਪ ਕਰਨੀ ਹੈ। ਜਦੋਂ ਸ਼ੇਰੇ ਪੰਜਾਬ ਨੇ ਅਰਦਾਸ ਕੀਤੀ, ਅਰਦਾਸ ਕਰਨ ਤੋਂ ਬਾਅਦ ਜਦੋਂ ਆਪਾਂ ਅਖੀਰ ਵਿੱਚ ਇਹ ਗੱਲ ਕਹਿੰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸ਼ੇਰੇ ਪੰਜਾਬ ਨੇ ਇੰਨੀ ਗੱਲ ਕਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ ਹੈ। ਇਤਿਹਾਸ ਪੜ੍ਹਿਆ ਪਤਾ ਲੱਗਦਾ ਏ ਉਸ ਵੇਲੇ ਮੁਲਤਾਨ ਦੀ ਧਰਤੀ ਤੇ ਮੋਹਲੇਧਾਰ ਮੀਂਹ ਜਿਹੜਾ ਪੈਣ ਦਿਆ ਸੀਗਾ। ਇਹਨੂੰ ਕਹਿੰਦੇ ਅਰਦਾਸ। ਆਪਾਂ ਕਹਿੰਦੇ ਨਾ ਪ੍ਰਮਾਤਮਾ ਸਾਡੀ ਸੁਣਦਾ ਨਹੀਂ, ਕਈ ਵਾਰ ਆਪਾਂ ਨੂੰ ਗੁੱਸਾ ਆ ਜਾਂਦਾ ਵੀ ਮੈਂ ਤੇ ਬੜਿਆਂ ਥਾਵਾਂ ਤੇ ਗਿਆ, ਬੜਿਆਂ ਥਾਵਾਂ ਤੇ ਅਰਦਾਸ ਕਰਾਈ ਹੈ। ਜਿੱਦਣ ਸਾਡੇ ਅੰਦਰ ਭਾਵਨਾ ਬਣ ਜਾਵੇਗੀ ਅਰਦਾਸ ਕਰਕੇ ਸਾਨੂੰ ਇਹ ਹੋਣਾ ਚਾਹੀਦਾ ਵੀ ਮੇਰੀ ਪ੍ਰਮਾਤਮਾ ਨੇ ਸੁਣ ਲਈ ਹੈ। ਮੈਂ ਚਾਹੁੰਦਾ ਸੀ ਇਤਿਹਾਸ ਵਿੱਚੋਂ ਬਾਹਰ ਨਾ ਜਾਵਾਂ, ਪਰ ਕੁਝ ਗੱਲਾਂ ਕਰਨੀਆਂ ਪੈਂਦੀਆਂ ਨੇ। ਇੱਥੇ ਆਪਾਂ ਵੇਖੇ ਸਮਾਗਮ ਵਿੱਚ ਸਤਿਕਾਰਯੋਗ ਮਾਵਾਂ ਭੈਣਾਂ ਆਈਆਂ ਨੇ, ਬਾਹਰ ਦੁਕਾਨਾਂ ਲੱਗੀਆਂ ਹੁੰਦੀਆਂ ਬਾਜ਼ਾਰ ਵਿੱਚ। ਹੁਣ ਬੱਚਾ ਜਿੱਦ ਕਰਦਾ ਕਿ ਮੈਨੂੰ ਬਾਜੀ ਲੈ ਕੇ ਦਿਓ। ਮਾਂ ਵੀ ਚਾਹੁੰਦੀ ਹੈ ਜਾਂ ਬਾਪ ਚਾਹੁੰਦਾ ਕਿ ਮੈਂ ਬੱਚੇ ਨੂੰ ਛੋਟੀ ਜਿਹੀ ਬਾਜੀ ਲੈ ਦਿਆਂ। ਉਹ ਬਾਜੀਆਂ ਖਰੀਦ ਕੇ ਲੈ ਕੇ ਦੇ ਸਕਦਾ, ਪਰ ਜੇ ਉਹ ਬੱਚਾ ਆਖੇ ਮੈਨੂੰ ਹਾਥੀ ਖਰੀਦ ਕੇ ਦਿਓ, ਇਹਦੇ ਮਾਂ ਪਿਓ ਨੂੰ ਪਤਾ ਵੀ ਜੇ ਸਾਂਭਣ ਜੋਗਾ ਨਹੀਂ। ਗੁਰੂ ਸਾਹਿਬ ਸਾਨੂੰ ਸਭ ਕੁਝ ਦਿੰਦੇ ਆ, ਪਰ ਸਮੇਂ-ਸਮੇਂ ਨਾਲ ਮਿਲਦਾ ਹੈ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਗੁਰੂ ਘਰ ਵਿੱਚੋਂ ਮੰਗੀਏ ਤੇ ਸਾਨੂੰ ਨਾ ਮਿਲੇ, ਕਿਉਂਕਿ ਉਹ ਦਾਤਾ ਜਿਹੜਾ ਭੰਡਾਰ ਉਹਦੇ ਭਰੇ ਪਏ ਆ। ਸਿਰਫ ਸਾਨੂੰ ਮੰਗਣ ਦੀ ਜਾਚ, ਝੋਲੀ ਵਿਛਾਉਣ ਦੀ ਜਾਚ ਨਹੀਂ ਆਈ। ਜਿੱਦਣ ਸਾਨੂੰ ਜਾਚ ਆ ਗਈ, ਉਦਣ ਸਮਝ ਲਓ ਸਾਡੀਆਂ ਝੋਲੀਆਂ ਭਰ ਜਾਣਗੀਆਂ। ਸ਼ੇਰੇ ਪੰਜਾਬ ਨੇ ਆਪਣੇ ਅੰਦਰੋਂ ਭਿੱਜ ਕੇ, ਇੰਨੇ ਭਿੱਜ ਕੇ ਅਰਦਾਸ ਕੀਤੀ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਚਰਨਾਂ ਦੇ ਵਿੱਚ। ਇੱਧਰੋਂ ਅਰਦਾਸ ਕੀਤੀ ਤੇ ਉੱਧਰੋਂ ਮੋਹਲੇ ਧਾਰ ਮੀਂਹ ਪੈ ਰਿਹਾ ਸੀ। ਉਸ ਵੇਲੇ ਕਿੰਨੀ ਗਰਮੀ ਹੋਵੇਗੀ, ਭਾਵ ਇੱਧਰ ਆਪਣਾ ਚਾਲੀ ਕੁ ਡਿਗਰੀ ਦਾ ਹੋਵੇ ਤਾਪਮਾਨ, ਉੱਧਰ ਦੱਸਦੇ ਆ ਪੰਜਾਹ ਪਚਵੰਜਾ ਦਾ ਹੁੰਦਾ, ਇੰਨਾ ਫਰਕ ਵਾ। ਹਿਸਾਬ ਲਾ ਲਓ ਜੇ ਚਾਲੀ ਡਿਗਰੀ ਦਾ ਆਪਾਂ ਨਹੀਂ ਝੱਲ ਸਕਦੇ, ਏਸੀਆਂ 'ਚ ਵੜਦੇ ਆ, ਤੇ ਜਿਹੜੇ ਰੇਤਲੇ ਇਲਾਕੇ ਵਿੱਚ ਪੰਜਾਹ ਪਚਵੰਜਾ ਦੀ ਡਿਗਰੀ ਵਿੱਚ ਬੈਠੇ ਹੋਣਗੇ ਉਹਨਾਂ ਦਾ ਕੀ ਹਾਲਾਤ ਹੋਵੇਗਾ? ਕਦੇ ਆਪਾਂ ਮਨ ਵਿੱਚ ਝਾਤੀ ਤੇ ਮਾਰ ਕੇ ਵੇਖੀਏ। ਉਹਨਾਂ ਦੀਆਂ ਵਾਰਾਂ ਕਿਉਂ ਅੱਜ ਗਾਈਆਂ ਜਾਂਦੀਆਂ? ਉਹਨਾਂ ਨੇ ਗੁਰੂ ਦੀ ਖਾਤਰ ਤਸੀਹੇ ਝੱਲੇ ਆ। ਅਸੀਂ ਗੁਰੂ ਦੀ ਖਾਤਰ ਤਸੀਹੇ ਨਹੀਂ ਝੱਲ ਸਕਦੇ। ਜਿੱਦਣ ਅਸੀਂ ਝੱਲਣ ਲੱਗ ਪਏ, ਉਦਣ ਸਾਡੀਆਂ ਵੀ ਵਾਰਾਂ ਗਾਈਆਂ ਜਾਣਗੀਆਂ। ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਅਰਦਾਸ ਕਰਕੇ ਦਰਬਾਰ ਦੇ ਬਾਹਰ ਵਿੱਚੋਂ ਨਿਕਲਿਆ। ਇੱਕ ਸਿੰਘ ਨੂੰ ਪੁੱਛਦਾ ਕਿ ਮੈਂ ਜਥੇਦਾਰ ਸਾਹਿਬ ਨੂੰ ਮਿਲਣਾ ਹੈ।
ਜਥੇਦਾਰ ਕੌਣ ਹੈ? ਜਥੇਦਾਰ ਹੈ ਬਾਬਾ ਫੂਲਾ ਸਿੰਘ ਅਕਾਲੀ। ਆਪਾਂ ਕੱਲਾ ਕਹਿ ਦਿੰਦੇ ਆ ਕਿ ਬਾਬਾ ਫੂਲਾ ਸਿੰਘ ਅਕਾਲੀ, ਅਸਲ ਵਿੱਚ ਨਹੀਂ, ਉਹ ਅਕਾਲ ਦੇ ਤਖਤ ਦੇ ਜਥੇਦਾਰ ਤੇ ਕੌਮ ਦੇ ਜਥੇਦਾਰ ਨੇ ਬਾਬਾ ਫੂਲਾ ਸਿੰਘ ਅਕਾਲੀ। ਬਾਬਾ ਫੂਲਾ ਸਿੰਘ ਅਕਾਲੀ ਜਿੱਥੇ ਨਿਹੰਗਾਂ ਦੀ ਛਾਉਣੀ ਹੈ, ਬੁੰਗਾ ਅਕਾਲੀਆਂ ਦਾ, ਉੱਥੇ ਬੈਠੇ ਨੇ। ਇਧਰੋਂ ਕਿਸੇ ਸਿੰਘ ਨੇ ਦੱਸ ਦਿੱਤਾ ਸ਼ੇਰੇ ਪੰਜਾਬ ਨੂੰ ਕਿ ਜੇ ਤੁਸੀਂ ਸਿੰਘ ਸਾਹਿਬ ਜਥੇਦਾਰ ਨੂੰ ਮਿਲਣਾ ਏ, ਉਹ ਤੁਹਾਨੂੰ ਨਿਹੰਗਾਂ ਦੀ ਛਾਉਣੀ ਵਿੱਚ ਜਾ ਕੇ ਮਿਲਣਗੇ। ਸ਼ੇਰੇ ਪੰਜਾਬ ਇਧਰੋਂ ਉੱਧਰ ਤੁਰਿਆ ਜਾਂਦਾ ਏ, ਉਧਰੋਂ ਬਾਬਾ ਫੂਲਾ ਸਿੰਘ ਅਕਾਲੀ ਨੇ ਵੇਖਿਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੁਰਿਆ ਆਉਂਦਾ ਏ। ਹੁਣ ਜਿਹੜੀ ਸਿਆਸਤ ਹੈ ਉਹ ਧਰਮ ਨੂੰ ਮਿਲਣ ਚੱਲੀ ਹੈ। ਅੱਜ ਧਰਮ ਸਿਆਸਤ ਨੂੰ ਮਿਲਣ ਜਾਂਦਾ, ਉਸ ਵੇਲੇ ਜਿਹੜਾ ਧਰਮ ਸੀਗਾ ਉਹ ਸਿਆਸਤ ਨੂੰ ਨਹੀਂ ਸੀ ਮਿਲਦਾ, ਸਿਆਸਤ ਜਿਹੜੀ ਹੈ ਧਰਮ ਨੂੰ ਮਿਲਦੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੁਰਿਆ ਜਾਂਦਾ ਏ ਤੇ ਇਧਰੋਂ ਬਾਬਾ ਫੂਲਾ ਸਿੰਘ ਅਕਾਲੀ ਨੇ ਵੇਖਿਆ ਕਿ ਸ਼ੇਰੇ ਪੰਜਾਬ ਤੁਰਿਆ ਆਉਂਦਾ ਏ। ਅਕਾਲੀ ਬਾਬਾ ਫੂਲਾ ਸਿੰਘ ਨੇ ਢਾਕਾਂ ਦੇ ਹੱਥ ਧਰੇ ਹੈ। ਕਿਉਂ? ਕਿਉਂਕਿ ਕੌਮ ਦਾ ਜਥੇਦਾਰ ਹੈ। ਤੇ ਮਾਫ ਕਰਿਓ, ਅੱਜ ਲੀਡਰਾਂ ਦੇ ਹੱਥ ਢਾਕਾਂ ਤੇ ਆ ਤੇ ਜਥੇਦਾਰਾਂ ਦੇ ਹੱਥ ਜੁੜੇ ਆ। ਅੱਜ ਚਾਪਲੂਸੀ ਕਰਨ ਵਾਲਿਆਂ ਨੂੰ ਜਥੇਦਾਰੀਆਂ, ਚਾਪਲੂਸੀ ਕਰਨ ਵਾਲਿਆਂ ਨੂੰ ਪਦਵੀਆਂ ਮਿਲਦੀਆਂ ਨੇ। ਸੱਚ ਦੀ ਆਵਾਜ਼ ਚੁੱਕਣ ਵਾਲੇ ਨੂੰ ਜਾਂ ਜੇਲ੍ਹ ਤੇ ਜਾਂ ਗੋਲੀ ਮਿਲਦੀ ਹੈ। ਤਾਈਓ ਕਹਿੰਦੇ ਨੇ ਵੀ ਜੇ ਸੱਚ ਬੋਲਣਾ ਹੋਵੇ ਤੇ ਸਿਰ ਤੇ ਖੱਫਣ ਬੰਨ੍ਹ ਕੇ ਜਾਣਾ ਚਾਹੀਦਾ। ਇਹ ਤਾਂ ਹੀ ਮੁਹਾਵਰੇ ਬਣੇ ਆ ਵੀ ਜਿਹਨੇ ਸੱਚ ਬੋਲਣਾ, ਜਿਹਨੇ ਧਰਮ ਦੇ ਰਾਹ ਤੇ ਤੁਰਨਾ ਏ, ਉਹਨਾਂ ਨੂੰ ਸਿਰ ਤੇ ਖੱਫਣ ਬੰਨ੍ਹਣਾ ਪਵੇਗਾ। ਪਿਛੋਕੜ ਆਪਣਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੱਲੇ ਝਾਤੀ ਮਾਰ ਕੇ ਵੇਖ ਲਓ, ਜੇ ਸੱਚ ਬੋਲਿਆ ਤਾਂ ਤੱਤੀ ਤਵੀ ਤੇ ਬਹਿਣਾ ਪਿਆ ਉਹਨਾਂ ਨੂੰ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਕਿੰਨੇ ਸਿੰਘ ਸ਼ਹੀਦ ਹੋਏ ਆ ਜਿਨ੍ਹਾਂ ਨੇ ਆਖਿਆ ਸਿਰਫ ਮੈਨੂੰ ਤਾਂ ਇੱਕ ਸੱਚ ਤੇ ਇੱਕ ਧਰਮ ਪਿਆਰਾ ਏ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਜਿਨ੍ਹਾਂ ਨੇ ਚਾਪਲੂਸੀਆਂ ਕੀਤੀਆਂ ਉਹਨਾਂ ਨੂੰ ਜਗੀਰਾਂ ਮਿਲ ਗਈਆਂ। ਹੁਣ ਸ਼ੇਰੇ ਪੰਜਾਬ ਤੁਰਿਆ ਜਾਂਦਾ ਏ ਤੇ ਬਾਬਾ ਅਕਾਲੀ ਫੂਲਾ ਸਿੰਘ ਢਾਕਾਂ ਤੇ ਹੱਥ ਤੁਰ ਕੇ ਖਲੋਤਾ ਏ। ਕਹਿੰਦਾ ਸ਼ੇਰੇ ਪੰਜਾਬ ਆਓ, ਕਿਵੇਂ ਆਉਣੇ ਹੋਏ ਆ? ਚਿਹਰਾ ਬੜਾ ਉਦਾਸ ਹੈ, ਅੱਜ ਚਿਹਰਾ ਖਿੜਿਆ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਹੱਥ ਜੋੜ ਕੇ ਆਖਿਆ, ਜਥੇਦਾਰ ਜੀ ਅੱਜ ਮੈਂ ਤੁਹਾਡੇ ਕੋਲ ਕੁਝ ਮੰਗਣ ਆਇਆ ਏ। ਉਹਨਾਂ ਆਖਿਆ ਦੱਸੋ। ਕਹਿੰਦੇ ਜੀ ਮੁਲਤਾਨ ਦੇ ਕਿਲ੍ਹੇ ਨੂੰ ਫੌਜਾਂ ਘੇਰਾ ਪਾ ਕੇ ਬੈਠੀਆਂ ਤੇ ਮੁਲਤਾਨ ਦਾ ਕਿਲ੍ਹਾ ਅੱਜ ਤੱਕ ਅਸੀਂ ਫਤਿਹ ਨਹੀਂ ਕੀਤਾ। ਸਾਡਾ ਰੋਜ਼ ਦਾ ਸਿੰਘ ਜਿਹੜਾ ਹੈਜ਼ੇ ਦੀ ਬਿਮਾਰੀ ਨਾਲ ਅੱਸੀ ਤੋਂ ਲੈ ਕੇ ਸੌ ਤੱਕ ਰੋਜ਼ਾਨਾ ਬੰਦਾ ਜਿਹੜਾ ਉਹ ਮਰਦਾ ਪਿਆ ਏ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਫਿਰ ਕੀ ਕਰੀਏ? ਕਹਿੰਦੇ ਜੇ ਤੁਸੀਂ ਹਮਲਾ ਮਾਰੋ ਤੇ ਕਿਲ੍ਹਾ ਜਿੱਤਿਆ ਜਾ ਸਕਦਾ ਏ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਸ਼ੇਰੇ ਪੰਜਾਬ ਕੰਮ ਮੁਫਤੋਂ ਮੁਫਤੀ ਨਹੀਂ ਹੋਣਾ, ਅੱਜ ਵਰਗਾ ਹੁੰਦਾ ਕੋਈ ਜਗੀਰ ਮੰਗ ਲੈਂਦਾ, ਕੋਈ ਧਨ ਦੌਲਤ ਮੰਗ ਲੈਂਦਾ, ਕੋਈ ਪੈਸੇ ਮੰਗ ਲੈਂਦਾ ਆਪ ਦੀ ਖਾਤਰ। ਸ਼ੇਰੇ ਪੰਜਾਬ ਨੇ ਕੀ ਮੰਗਿਆ? ਸ਼ੇਰੇ ਪੰਜਾਬ ਨੇ ਆਖਿਆ, ਸ਼ੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ੇਰੇ ਪੰਜਾਬ ਜੀ, ਕੰਮ ਮੁਫਤੋ ਮੁਫਤੀ ਨਹੀਂ, ਕੁਝ ਦੇਣਾ ਪਵੇਗਾ। ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ, ਜਥੇਦਾਰ ਜੀ ਦੱਸੋ ਕੀ ਮੰਗਦੇ ਹੋ? ਉਹਨਾਂ ਆਖਿਆ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਜਿਹੜੀ ਪਕਰਮਾ ਵਾ, ਇਹਦੇ ਵਿੱਚ ਪੱਥਰ ਤੂੰ ਲਾ ਦੇ, ਕਿਲ੍ਹਾ ਗੁਰੂ ਕਾ ਖਾਲਸਾ ਜਿੱਤ ਦੇਵੇਗਾ। ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਹ ਜਿਹੜੇ ਦਰਬਾਰ ਸਾਹਿਬ ਦੀ ਪਕਰਮਾ 'ਚ ਪੱਥਰ ਲੱਗਾ ਸੀ, ਉਹਨਾਂ ਸ਼ੇਰੇ ਪੰਜਾਬ ਨੇ ਲਵਾਇਆ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਕਦੇ ਛੋਟਾ ਨਹੀਂ, ਤੁਸੀਂ ਬਹੁਤ ਵਾਰ ਪੜ੍ਹਿਆ ਤੇ ਸੁਣਿਆ ਵੀ ਉਹਨਾਂ ਕਿੱਡੇ ਦਿਆਲੂ ਸਨ। ਉਹ ਜੇ ਕਿਸੇ ਉੱਤੇ ਹੱਲਾ ਕਰਕੇ ਕਬਜ਼ਾ ਕਰ ਲੈਂਦੇ ਸਨ, ਉਹਨਾਂ ਨੂੰ ਇੰਨੀ ਧਨ ਦੌਲਤ ਦਿੰਦੇ ਸੀ ਵੀ ਇਹਨਾਂ ਦੇ ਬੱਚੇ ਨਾ ਭੁੱਖੇ ਮਰਨ। ਉਹ ਸੀ ਸ਼ੇਰੇ ਪੰਜਾਬ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਬਾਗ ਲਵਾਇਆ। ਬਾਗ ਲਾਉਣ ਵਾਲਿਆਂ ਨੇ ਆਖਿਆ, ਸ਼ੇਰੇ ਪੰਜਾਬ, ਇਹ ਜਿਹੜਾ ਬਾਗ ਲੱਗਾ ਹੈ ਨਾ, ਐ ਜਾਪਦਾ ਵੀ ਦੁਨੀਆ ਤੇ ਸਭ ਤੋਂ ਪਹਿਲੇ ਨੰਬਰ ਦਾ ਬਾਗ ਹੋਵੇਗਾ, ਤੇ ਤੁਹਾਡਾ ਨਾਂ ਰੱਖ ਦਈਏ ਰਣਜੀਤ ਬਾਗ, ਤੁਹਾਡੇ ਪੁੱਤ ਦੇ ਨਾਂ ਰੱਖ ਦਈਏ। ਸ਼ੇਰੇ ਪੰਜਾਬ ਨੇ ਆਖਿਆ, ਹੋਵੇ ਬਾਗ ਅੰਮ੍ਰਿਤਸਰ ਦੀ ਧਰਤੀ ਤੇ ਤੇ ਨਾਂ ਸ਼ੇਰੇ ਪੰਜਾਬ ਦਾ? ਉਹਨੇ ਆਖਿਆ, ਨਹੀਂ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਬਾਗ ਰੱਖਦੇ, ਜਿਹਨੂੰ ਆਪਾਂ ਰਾਮ ਬਾਗ ਕਹਿੰਦੇ ਸਾਂ। ਅੱਜ ਰਾਮ ਬਾਗ ਨਹੀਂ ਰਹਿ ਗਿਆ। ਮਾਫ ਕਰਿਓ, ਅਸੀਂ ਪਿੱਟੀ ਜਾਂਦੇ ਹਾਂ ਵੀ ਸਾਡਾ ਰਾਜ ਸਾਨੂੰ ਆਜ਼ਾਦ ਹੋਇਆਂ ਨੂੰ ਪਝੱਤਰ ਸਾਲ ਹੋ ਚੱਲੇ, ਅੱਸੀ ਸਾਲ। ਅਸੀਂ ਅੱਜ ਤੱਕ ਗੁਰੂ ਰਾਮ ਬਾਗ ਜਿਹੜਾ ਸੀ ਉਹਨੂੰ ਕੰਪਨੀ ਬਾਗ ਤੋਂ ਰਾਮ ਬਾਗ ਹੀ ਨਹੀਂ ਕਰ ਸਕੇ। ਅੱਜ ਉਹਨੂੰ ਕੰਪਨੀ ਬਾਗ ਕਹਿੰਦੇ ਆ। ਕਾਹਦੇ ਵਾਸਤੇ ਦਾਅਵੇ ਕਰਦੇ ਆ ਵੀ ਸਾਡਾ ਰਾਜ ਹੈ? ਸਾਡਾ ਰਾਜ ਉਦਣ ਹੋਵੇਗਾ ਜਿੱਦਣ ਸਾਡੀਆਂ ਚੀਜ਼ਾਂ ਸਾਡੇ ਕੋਲ ਆਉਣਗੀਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਵਾਸਤੇ ਸਿਹਰਾ ਲਿਆਂਦਾ। ਸ਼ੇਰੇ ਪੰਜਾਬ ਨੇ ਜਦੋਂ ਵੇਖਿਆ ਸਿਹਰਾ, ਕਹਿੰਦੇ ਆ ਜੀ ਕੀ ਕਰਨਾ? ਕਹਿੰਦੇ ਜੇ ਤੁਹਾਡੇ ਪੁੱਤਰ ਕੰਵਰ ਨੌ ਨਿਹਾਲ ਦੇ ਮੱਥੇ ਤੇ ਬੰਨਣਾ। ਸ਼ੇਰੇ ਪੰਜਾਬ ਨੇ ਆਖਿਆ, ਨਾ, ਇਹ ਕਹਿਰ ਨਾ ਕਰਿਓ, ਇਸ ਵਿੱਚ ਜਿੰਨੀ ਕੀਮਤ ਹੈ ਉਨੀ ਕੀਮਤ ਗੁਰੂ ਰਾਮਦਾਸ ਮਹਾਰਾਜ ਦੇ ਘਰ ਸੋਨਾ ਲਾ ਦਿਓ। ਕਿੰਨੀਆਂ ਕਿ ਆਪਾਂ ਸਾਖੀਆਂ ਇਤਿਹਾਸ ਪੜ੍ਹੀਏ ਸ਼ੇਰੇ ਪੰਜਾਬ ਦਾ। ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਸ਼ੇਰੇ ਪੰਜਾਬ ਨੇ ਆਖਿਆ, ਜਥੇਦਾਰ ਜੀ ਹੁਕਮ ਕਰੋ। ਉਹਨੇ ਆਖਿਆ, ਫਿਰ ਪੱਥਰ ਤੁਸੀਂ ਲਾ ਦਿਓ, ਕਿਲ੍ਹਾ ਗੁਰੂ ਰਾਮਦਾਸ ਕਿਰਪਾ ਕਰਨਗੇ, ਫੌਜਾਂ ਜਿੱਤ ਕੇ ਦੇ ਦੇਣਗੀਆਂ।